ਆਇਓ ਆਇਓ, ਤੁਹਾਨੂੰ ਕਾਰ ਦਵਾਨੇ ਆ, ਆਜੋ।
ਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ swift, ਬਾਹਲੀ ਘੈਂਟ ਕਾਰ ਆ। ਅਲਾਏ ਟਾਇਰ ਜਮਾਂ ਨਵੇਂ ਲੱਗੇ ਹੋਏ ਆ, ਇੰਜਣ ਗੇਅਰ ਵਧੀਆ, ਏਸੀ ਵਰਕਿੰਗ ਆ ਕਾਰ ਦਾ ਤੇ PB number ਆ। ਗੱਡੀ ਘੈਂਟ ਆ ਪੂਰੀ ਐਨ। ਤੇ ਮੈਂ ਚੈੱਕ ਕਰਾਉਣਾ ਗੱਡੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਮੈਂ ਹੁਣ ਤੁਹਾਨੂੰ ਗੱਡੀ ਚੈੱਕ ਕਰਾਉਣਾ ਸਭ ਤੋਂ ਪਹਿਲਾਂ, ਆ ਜਾਓ ਫਿਰ। ਤੇ ਆਹ ਗੱਡੀ ਰਹੀ, ਆਹ ਸੋਹਣਾ ਜਿਹਾ ਮੁੰਡਾ ਖੜਾ, ਇਹ ਨੀਲੀ ਪੱਗ ਬੰਨ੍ਹੀ ਇਹ। ਕਿਵੇਂ ਆ? ਵਧੀਆ। ਤੇ ਹੁਣ ਮੈਂ ਤੁਹਾਨੂੰ ਗੱਡੀ ਚੈੱਕ ਕਰਾਉਣਾ। ਅਲੋਏ ਜਮਾਂ ਨਵੇਂ ਲੱਗੇ ਹੋਏ ਆ, ਟਾਇਰ ਅੱਗੇ ਵਾਲੇ ਵੀ ਨਵੇਂ ਨੇ, ਪਿੱਛੇ ਵਾਲੇ ਵੀ ਨਵੇਂ ਨੇ ਜਮਾਂ, ਤੇ ਅਲੋਏ ਜਮਾਂ ਓਕੇ ਆ। ਤੇ ਹੁਣ ਆਪਾਂ ਗੱਡੀ ਦੀ ਕੰਡੀਸ਼ਨ ਬਾਰੇ ਗੱਲ ਕਰਦੇ ਆ। ਗੱਡੀ ਦੀ ਕੰਡੀਸ਼ਨ ਓਕੇ ਆ, ਮਾੜੀ ਮੋਟੀ ਪੇਂਟ ਸ਼ੇਂਟ ਆ, ਥੋੜ੍ਹੀ ਬਹੁਤੀ ਟਚਿੰਗ ਹੋਣ ਵਾਲੀ ਆ। ਤੇ ਆਹ ਗੱਡੀ ਰਹੀ ਬਈ, ਕਰੋ ਚੈੱਕ। ਤੇ ਥੋੜ੍ਹਾ ਜਿਹਾ ਇੱਥੋਂ ਰੰਗ ਜਿਹਾ ਉਤਰਿਆ ਹੋਇਆ, ਇੱਥੋਂ ਟਚਿੰਗ ਕਰਾਉਣੀ ਪੈਣੀ ਆਪਾਂ ਨੂੰ। ਤੇ ਥੋੜ੍ਹਾ ਜਿਹਾ ਅੱਗੇ ਵਾਲਾ ਇਹ ਰਿਹਾ। ਤੇ ਕੀ ਰਿਹਾ ਮੁੰਡੇ, ਅੱਗੇ ਵਾਲਾ ਕੀ ਰਿਹਾ ਦੱਸ? ਇੱਥੋਂ ਟਚਿੰਗ ਹੋਣ ਵਾਲੀ ਆ, ਇੱਥੋਂ ਟਚਿੰਗ ਹੋਣ ਵਾਲੀ ਆ ਬਾਈ, ਮੁੰਡੇ ਨੇ ਦੱਸਤਾ। ਟਾਇਰ ਠੀਕ ਨੇ ਬਾਈ। ਤੇ ਥੋੜ੍ਹੀ ਥੋੜ੍ਹੀ ਪਾਪੜੀਆਂ ਜਿਹੀ ਉਤਰੀਆਂ ਹੋਈਆਂ ਨੀਚੇ, ਗੋਲਿਆਂ ਗੋਲਿਆਂ ਦਾ ਚਲੋ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਹੁੰਦਾ ਹੀ ਆ। ਤੇ ਆਪਾਂ ਹੁਣ ਅੰਦਰੋਂ ਕੰਡੀਸ਼ਨ ਦੀ ਗੱਲ ਕਰੀਏ ਗੱਡੀ ਦੀ, ਤੇ ਅੰਦਰੋਂ ਕਰੋ ਚੈੱਕ, ਕੰਡੀਸ਼ਨ ਵਧੀਆ ਗੱਡੀ ਦੀ, ਏਸੀ ਦੀ ਕੂਲਿੰਗ ਬਹੁਤ ਆ ਤੇ ਪਾਵਰ ਆ ਸਾਰੀ, ਵਿੰਡੋ ਪਾਵਰ ਨੇ ਕਾਰ ਦੀਆਂ। ਤੇ ਲੱਗੀ ਵੱਜੀ ਕਿਤੋਂ ਨਹੀਂ ਹੈਗੀ ਬਾਈ, ਕੋਈ ਮੇਜਰ ਡੈਮੇਜ ਨਹੀਂ ਹੈਗਾ, ਕੁਛ ਨਹੀਂ ਹੈਗਾ ਤੇ ਓਕੇ ਆ ਕਾਰ ਜਮਾਂ। PB number ਆ, ਤੀਜੇ ਓਨਰ ਦੀ ਆ ਤੇ ਮਾਲਕ ਦੇ ਘਰ ਦੀ ਕਾਰ ਆ, ਕਿਸੇ ਡੀਲਰ ਦੀ ਕਾਰ ਨਹੀਂ ਹੈਗੀ। ਤੇ ਕਾਰ ਕਿਵੇਂ ਆ ਬਈ ਮੁੰਡਿਆ?
ਵਧੀਆ।
ਵਧੀਆ ਐਨ। ਤੇ ਇਧਰੋਂ ਕਰੋ ਚੈੱਕ, ਟਚਿੰਗ ਟੁਚਿੰਗ ਹੋਣ ਵਾਲੀ ਹੈ ਵੀ, ਆਪਾਂ ਪਹਿਲਾਂ ਹੀ ਦੱਸ ਦਾਂਗੇ ਤੁਹਾਨੂੰ ਕੀ ਕੰਮ ਹੋਣ ਵਾਲਾ ਕਾਰ ਦਾ। ਤੇ ਬਈ ਮੇਜਰ ਡੈਮੇਜ ਨਹੀਂ ਹੈ ਕਿਤੋਂ। ਫੜੀਂ ਮੁੰਡਾ ਟਾਕੀ। ਉਸ ਤੋਂ ਬਾਅਦ ਚੋਂ ਤੁਹਾਨੂੰ ਆਪਾਂ ਚੱਲੀ ਵੀ ਦਿਖਾ ਦਿੰਦੇ ਹਾਂ ਕਿੰਨੀ ਆ ਕਾਰ। ਕਰੋ ਚੈੱਕ, ਇੰਨੀ ਕਾਰ ਚੱਲੀ ਹੋਈ ਆ ਇਹ। ਤੇ ਆਪਾਂ ਤੁਹਾਨੂੰ ਸਟਾਰਟਿੰਗ ਚੈੱਕ ਕਰਾ ਦਿੰਦੇ ਹਾਂ ਹੁਣ ਗੱਡੀ ਦੀ। ਇੰਜਣ ਗੇਅਰ ਵਧੀਆ ਪੂਰਾ। ਇੰਜਣ ਗੇਅਰ ਵਧੀਆ, ਗੋਡੇ ਠੀਕ ਨੇ।
ਕਰੀ ਬੰਦ।
ਇੰਜਣ ਗੇਅਰ ਵਧੀਆ ਜੀ ਕਾਰ ਦਾ।
ਅੱਛਾ ਜੀ, ਇੰਜਣ ਗੇਅਰ ਵਧੀਆ ਕਾਰ ਦਾ ਬਾਈ, ਗੋਡੇ ਗੁੱਡੇ ਸੈੱਟ ਨੇ, ਠੀਕ ਨੇ, ਕੋਈ ਲੱਗੀ ਵੱਜੀ ਨਹੀਂ ਹੈ ਕਿਤੋਂ। ਤੇ ਵੀਡੀਓ 'ਚ ਥੋੜ੍ਹੀ ਜਿਹੀ ਆਵਾਜ਼ ਵੱਧ ਆ ਜਾਂਦੀ ਹੈ ਜਦੋਂ ਆਪਾਂ ਇੰਜਣ ਸਟਾਰਟ ਕਰਦੇ ਹਾਂ, ਕਿਉਂਕਿ ਇਹ ਮਾਈਕ ਆ ਇੱਕ ਹਿਸਾਬ ਦਾ, ਇਹ ਓਰੀਜਨਲ 'ਚ ਆਵਾਜ਼ ਆ ਕੇ ਬੰਦਾ ਦੇਖਦਾ ਚੀਜ਼ ਹੋਰ ਹੁੰਦੀ ਆ। ਤੇ ਮੈਨੂੰ ਲੱਗਦਾ ਲੱਖ ਕੁ ਚੱਲੀ ਹੋਈ ਆ ਕਾਰ। ਕੰਮ ਚਲੋ ਮਾੜਾ ਮੋਟਾ ਤਾਂ ਅਗਲਾ ਹੱਥ ਫਰਾਉਂਦਾ ਹੀ ਹੈ ਜਦੋਂ ਕਾਰ ਲੈਂਦਾ, ਹੋਰ ਕੋਈ ਜ਼ਿਆਦਾ ਕੰਮ ਨਹੀਂ ਹੋਣ ਵਾਲਾ ਹੈਗਾ ਕਾਰ ਦਾ। ਲੁੱਕ ਵਾਈਜ਼ ਕਾਰ ਵਧੀਆ ਪੂਰੀ ਐਨ। ਤੇ ਕਾਰ ਦੀ ਬਈ ਡਿਮਾਂਡ ਹੈਗੀ ਆ ਆਪਣੀ 3,25,000 ਰੁਪਈਆ, ਤੇ ਬਾਕੀ ਹੋਰ ਹੋ ਜਾਊਗਾ, ਜਿਹੜਾ ਬੰਦਾ ਆਊਗਾ ਮੌਕੇ ਤੇ ਕਰ ਲਾਂਗੇ ਜੋ ਵੀ ਹੋਇਆ। ਤੇ ਓਕੇ ਆ ਕਾਰ ਵੀ, ਗੱਲਬਾਤ ਪੂਰੀ। ਇੰਸ਼ੋਰੈਂਸ ਮੇਰੇ ਹਿਸਾਬ ਨਾਲ ਹੈ ਨਹੀਂ ਇਹਦੀ, ਕਿਸੇ ਡੀਲਰ ਕੋਲ ਨਹੀਂ ਹੈ ਕਾਰ, ਮਾਲਕ ਦੇ ਘਰੇ ਖੜ੍ਹੀ ਆ ਇਹ। ਤੇ ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਆ ਆਪਾਂ ਨੂੰ ਕਾਲ ਕਰ ਸਕਦਾ। ਤੇ ਆਪਣੀ ਇੰਸਟਾ ਦੀ ਆਈਡੀ ਹੈਗੀ ਆ Prince Dhiman 7500, ਉਹ ਤੋਂ ਵੀ ਆਪਾਂ ਨੂੰ ਮੈਸੇਜ ਕਰ ਸਕਦਾ। ਤੇ ਜੋ ਚੀਜ਼ ਆ ਵੀ ਤੁਹਾਡੇ ਸਾਹਮਣੇ ਆ, ਤੇ ਬੰਦਾ ਆ ਕੇ ਚੈੱਕ ਕਰ ਲਵੇ, ਆਪਣੀ ਤਸੱਲੀ ਕਰ ਲਵੇ। ਇੰਜਣ ਗੇਅਰ ਦੀ ਗਰੰਟੀ ਦੇਵਾਂਗੇ ਆਪਾਂ, ਲੱਗੀ ਵੱਜੀ ਕਿਤੋਂ ਨਹੀਂ ਹੈਗੀ ਕਾਰ। ਤੇ ਛੱਤ ਤੇ ਟੇਪ ਹੋਈ ਹੋਈ ਆ। ਤੇ ਕਾਰ ਦੇਣੀ ਆ ਬਈ 3,25,000 ਰੁਪਈਆ ਮਾਲਕ ਮੰਗਦਾ, ਬਾਕੀ ਹੋਰ ਮੌਕੇ ਤੇ ਕਰਾ ਦਾਂਗੇ ਬਾਈ। ਤੇ ਨੰਬਰ ਬੋਲ ਦੇਣਾ ਮੈਂ 7355133867। ਤੇ ਲੋਕੇਸ਼ਨ ਆਪਣੀ ਉਹੀ ਸਰਹਿੰਦ ਰਾਜਪੁਰਾ ਰੋਡ, ਪਿੰਡ ਬਸੰਤਪੁਰਾ। ਤੇ ਜਿਹੜੇ ਵੀ ਮੇਰੇ ਵੀਰ ਭਰਾ ਨੇ ਲੈਣੀ ਆ ਕਾਰ, ਆਪਾਂ ਨੂੰ ਮੈਸੇਜ ਕਰ ਸਕਦਾ, ਕਾਲ ਕਰ ਸਕਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।